ਆਹ ਲੱਗ ਗਏ ਪਾਪਾ ਦੇਖ ਸਾਰੇ ਹਾਂ ਆਂਦੇ ਨਾ ਦਵਾ ਦਾ।
ਹਾਂ ਲੱਗ। ਹਾਂ, ਆਣਾ ਤਾਂ ਹੀ ਆ।
ਹੋਰ ਆਪਣੀਆਂ ਇਹ ਤਿੰਨ ਚਾਰ ਚੀਜ਼ਾਂ ਸੀ ਗਾਇਸ। ਲੋ ਵੀ ਗਾਇਸ, ਹੁਣ ਆਪਣਾ ਜਮਾ ਐ ਹੋ ਗਿਆ ਜਿਵੇਂ ਆਪਣਾ ਗੋਲ ਗੱਪੇ ਵਾਲਾ ਨਹੀਂ ਹੁੰਦਾ, ਜਮਾ ਗੋਲ ਗੱਪੇ ਵਾਲਾ ਹੋ ਗਿਆ, ਜਿਵੇਂ ਆਲੂ ਜਿਹੇ ਹੁੰਦੇ ਗੋਲ ਗੱਪੇ ਵਾਲਾ ਲਵੇ।
ਦੇਖੀ ਤੂੰ ਖਾਂਦੇ ਤਾਂ ਦੇਖੀ ਫਿਰ ਇਹਨੂੰ।
ਹਾਂ, ਇਹ ਦੇਖੋ ਜਮਾ ਹੁਣ ਐਵੇਂ ਹੋ ਗਿਆ। ਇਹ ਦੇਖ ਆਪਣੇ ਚੂਚੇ ਦੀ ਗਰੋਥ ਚੈੱਕ ਕਰੋ ਤੁਸੀਂ, ਦੇਖੋ ਪੁਸ਼ਕੀ ਪਾਸ਼ਕੀ ਪੂਰੀ ਵਧੀਆ ਆ ਗਈਆਂ ਘੈਂਟ। ਦੇਖੋ ਜੱਟਪੁਰਾ ਕਹਿਮਾ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਜੱਟੋ ਆਪਾਂ ਚੂਚਿਆਂ ਦਾ ਨਵਾਂ ਮੀਲ ਤਿਆਰ ਕਰਨ ਚੱਲੇ ਹਾਂ। 4:30 ਹੋ ਗਏ ਟਾਈਮ, ਆਥਣ ਦੇ ਹੋ ਗਏ 4:30 ਤੇ ਨਵਾਂ ਆਪਾਂ ਮੀਲ ਤਿਆਰ ਕਰਨ ਚੱਲੇ ਹਾਂ। ਨਵੀਆਂ ਨਵੀਆਂ ਚੀਜ਼ਾਂ ਜੋ ਆਪਾਂ ਪਾਵਾਂਗੇ, ਜਿਵੇਂ ਤੁਸੀਂ ਥੰਬਨੇਲ ਦੇਖ ਹੀ ਲਿੱਤਾ। ਅੱਜ ਆਪਾਂ ਆਲੂ ਪਾਉਣ ਚੱਲੇ ਹਾਂ ਉਹਨਾਂ ਨੂੰ ਤੇ ਵਿੱਚ ਹੋਰ ਕੁਝ ਐਡ ਕਰਾਂਗੇ ਬਹੁਤ ਕੁਝ ਜ਼ਿਆਦਾ। ਤੇ ਚਲੋ ਫਿਰ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਦਵ ਸ਼ੁਰੂ। ਆਹ ਭਾਂਡੇ ਆਪਾਂ ਨਵੇਂ ਲਿਆਂਦੇ ਆ,
ਹੂੰ, ਵਧੀਆ ਹੈ।
ਇਹ ਬਣਾਇਆ ਆਹ ਮੈਂ ਪਾਣੀ ਵਾਲਾ ਬਹੁਤ ਆ ਹਨਾ ਇਹ।
ਵਾਧੂ ਆ, ਉਹ ਤਾਂ ਮੁੱਕਦਾ ਨਹੀਂ 2 ਦਿਨ ਉਹਨਾਂ ਤੋਂ।
ਅੱਛਾ, ਉਹ ਮੈਂ ਛੋਟਾ ਸੀ ਹਨਾ।
ਹਾਂ ਬੱਕਰੀ। ਉਹ ਤਾਂ ਛੋਟਾ ਸੀ ਯਾਰ।
ਹਾਂ, ਇਹ ਜਿਹਦਾ ਇਹ ਨਾਲ
ਇਹ ਆ ਤਾਂ ਭਰਿਆ ਵਾ, 2-3 ਦਿਨ ਨਹੀਂ ਮੁੱਕਦਾ ਉਹਨਾਂ ਤੋਂ।
ਅੱਛਾ ਠੀਕ ਹੈ।
ਆਹੋ, ਤੇ ਪਾਣੀ ਨਹੀਂ ਬੜਾ ਪੀਂਦੇ ਖੁਸ਼ੀ ਡਰ।
ਹਾਂ ਹਾਂ ਹਾਂ। ਇਹ ਆ ਪਏ ਆਪਣੇ ਆਲੂ। ਪਾਪਾ ਆਲੂ ਛਿਲਾ ਮੇਰੇ ਨਾਲ।
ਆਲੂ ਤਾਂ ਲਿਆ ਦਿੰਦੇ ਕਰੀਏ, ਕਿੱਡੀ ਗੱਲ ਹੈ।
ਅੱਜ ਆਲੂ ਪਾਵਾਂਗੇ ਇਹਨਾਂ ਨੂੰ ਆਪਾਂ। ਉਬਲੇ ਹੋਏ ਆਲੂ ਆ ਗਾਇਸ ਇਹ ਆਪਣੇ, ਤੇ ਇਹਨਾਂ ਨੂੰ ਆਪਾਂ ਉਬਾਲ ਲਿਆ ਸੀ ਆਲੂਆਂ ਨੂੰ।
ਆ ਫੁੱਲ ਜੇ ਵਿੱਚ ਹੀ
ਫੋਲ ਕੇ ਜੇ ਇਹ 'ਚ ਛਿੱਟਦੇ ਉੱਧਰ ਪਾਵਾਂਗੇ। ਤੇ ਆਪਣੇ ਆਲੂ ਆ ਇਹ ਉਬਲੇ ਹੋਏ, ਇਹਨਾਂ ਨੂੰ ਠੰਡੇ ਕਰ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਛਿੱਲਦੇ ਹਾਂ ਤੇ ਬਰੀਕ ਬਰੀਕ ਆਪਾਂ ਇਹਨਾਂ ਨੂੰ ਕੱਟਾਂਗੇ। ਇਹ ਤੋਂ ਬਾਅਦ ਆਪਾਂ ਹੋਰ ਵੀ ਬਹੁਤ ਕੁਝ ਐਡ ਕਰਾਂਗੇ ਇਹਦੇ ਨਾਲ।
ਹਾਂ।
ਤੇ ਤੁਸੀਂ ਪਹਿਲਾਂ ਵਾਲੇ ਵਲੌਗ ਇਹ ਦੇਖੋ, ਆਪਾਂ ਹਨਾ ਸ਼ੁਰੂ ਤੋਂ ਲਾਇਆਗਾ ਫਸਟ ਡੇ ਤੋਂ, ਤੇ ਹੁਣ ਆਪਣੇ ਵਧੀਆ ਹੋ ਗਏ ਚੂਚੇ, ਪੂਰੇ ਡਾਰ ਹੋ ਗਏ ਨਾ ਹੁਣ ਤਾਂ।
ਹਾਂ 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 ਹਾਂ, ਵਧੀਆ।
ਉਹਦਾ ਇੱਧਰ ਪਿੰਜਰਾ ਜਿਹਾ ਕਰਨ ਵਾਲਾ ਗਾ, ਅੰਦਰ ਔਖਾ।
ਇੱਧਰ ਉਧਰ ਔਖਾ ਹੈ।
ਹੋਰ
ਉਧਰ ਗੱਲ ਆ।
ਹੋਰ ਵੀ ਲੈ ਕੇ ਆਵਾਂਗੇ ਕੁਛ ਕੁ, 10 ਕੁ ਹੋਰ ਲਿਆਵਾਂਗੇ ਹਨਾ।
ਦਸ ਕੁ ਤਾਂ ਨਹੀਂ, ਇਹ ਭਾਈ ਖੁੱਲ ਨਾ ਜਾਵੇ ਕਿਤੇ। ਇੱਥੇ ਮੇਰੇ ਸਾਡੀ ਬਿੱਲੀ ਬਹੁਤ ਖਰਾਬ ਹੈ, ਤੈਨੂੰ ਇਹ ਵੀ ਦੱਸ ਸਕਦਾ।
ਉਹ ਜਾਲੀ ਜਿਹੀ ਲਾ ਕੇ ਲਾਵਾਂਗੇ ਪਾਪਾ, ਬਸ ਛਿੱਲੇ ਗਏ।
ਚਲੇ ਗਏ ਸਮਾਜ।
ਹਾਂ ਚਲੋ ਗਾਇਸ, ਆਪਾਂ ਹੁਣ ਆਲੂ ਆ ਜਿਹੜੇ ਆਪਾਂ ਛਿੱਲ ਲਏ ਪੂਰੇ, ਠੀਕ ਹੈ।
ਹੂੰ
ਤੇ ਹੁਣ ਆਪਾਂ ਹੋਰ ਮੀਲ ਐਡ ਕਰਦੇ ਹਾਂ ਇਹਦੇ ਵਿੱਚ, ਤੁਹਾਨੂੰ ਦਿਖਾਉਣਾ ਆਪਾਂ ਪੂਰਾ, ਠੀਕ ਹੈ। ਜਮਾਂ ਫੋਲੋ ਕਰਿਓ ਯਾਰ, ਇੱਕ ਬੰਦੇ ਹੁੰਦੇ ਨਾ ਕਿਵੇਂ ਗੱਲ ਦੱਸੀ ਜਾਂਦੇ ਰਹਿੰਦੇ, ਆਪਦੇ ਚੂਚਿਆਂ ਨੂੰ ਕੁਝ ਪਾਉਂਦੇ ਨੇ, ਆਪਾਂ ਤੁਹਾਡੇ ਸਾਹਮਣੇ ਸਾਰਾ ਕੁਝ ਪਾਵਾਂਗੇ। ਤੇ ਨਾਲੇ ਇਹਦਾ ਰਿਜ਼ਲਟ ਵੀ ਤੁਹਾਨੂੰ ਦਿਖਾਇਆ, ਪੂਰਾ ਘੈਂਟ ਰਿਜ਼ਲਟ ਆਊ ਇਹਦਾ, 100% ਇਹਦਾ ਰਿਜ਼ਲਟ ਆਊਗਾ ਚੀਜ਼ ਦਾ।
ਹੂੰ
ਪੂਰੇ ਦੇਸੀ ਚੀਜ਼ਾਂ ਨੇ, ਜੇ ਆਪਾਂ ਫੀਡ ਤੋਂ ਬਚਤ ਕਰਨੀ ਹੈ, ਇਹ ਵੀ ਬਹੁਤ ਵਧੀਆ ਚੀਜ਼ ਆ, ਬਹੁਤ ਦੇਸੀ ਚੀਜ਼ ਹੈ ਇਹ ਜਮਾਂ, ਹੈਂ ਹਾਂ ਜਮਾਂ ਪਿਓਰ ਆ।
ਹੂੰ। ਹਾਂ, ਪਿਓਰ ਹੈ ਇਹ।
ਲੋ ਵੀ ਗਾਇਸ, ਅਗਲੀ ਚੀਜ਼ ਆ ਗਈ ਆਪਣੀ ਹਰੇ। ਹਰੇ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ, ਠੀਕ ਹੈ। ਹਰੇ ਪਾਇਆ ਕਰੋ ਵੱਧ ਤੋਂ ਵੱਧ। ਹੁਣ ਆਪਾਂ ਬਰੀਕ ਬਰੀਕ ਹਰੇ ਆਪਾਂ ਕੁਤਰ ਲਈ ਸੀ, ਹੁਣ ਇਹ ਆਪਾਂ ਪਾਵਾਂਗੇ ਇਹਨਾਂ ਦੇ ਵਿੱਚ, ਆਲੂਆਂ ਦੇ ਵਿੱਚ।
ਫਿਰ ਉਹ ਬੱਚੇ ਖਾਣਗੇ।
ਆਹ ਦੇਖੋ, ਹਰੇ ਪਾ ਦੇ ਆਪਾਂ, ਇੰਨੇ ਕੁ ਬਹੁਤ ਆ, ਬਾਹਲੇ ਵੀ ਨਾ ਪਾਇਓ।
ਹਾਂ। ਹੂੰ।
ਆਹ ਜਿਹੜੇ ਮੋਟੇ ਮੋਟੇ ਕਟੋਲੀਆਂ ਜਿਹੀਆਂ ਆਪਦੀਆਂ ਕੱਢ ਲਿਓ ਬਸ, ਇਕੱਲੇ ਹਰੇ ਹਰੇ ਹੋਣ ਇਹਦੇ ਵਿੱਚ।
ਹਾਂ।
ਇਹ ਫਿਰ ਇਹਨਾਂ ਤੋਂ ਚੱਬਿਆ ਨਹੀਂ ਨਾ ਜਾਂਦੀਆਂ, ਫਸ ਜਾਣਗੀਆਂ ਇਹਨਾਂ ਦੇ ਗਲ 'ਚ।
ਹੂੰ।
ਉਹ 1 2 3 4 6 ਆਲੂ ਆਪਣੇ, 6 ਆਲੂ। ਤੇ ਗਾਂਹ ਆਪਾਂ ਹੋਰ ਐਡ ਕਰਦੇ ਹਾਂ ਇਹਦੇ ਵਿੱਚ ਇੱਕ ਚੀਜ਼ ਹੋਰ, ਉਹ ਵਾਲੀ ਚੀਜ਼ ਜ਼ਰੂਰੀ ਆ ਜਿਹੜੀ ਆਪਣੀ ਲਾਸਟ ਚੀਜ਼ ਆ, ਹਨਾ। ਹੁਣ ਆਪਣੀ ਅਗਲੀ ਚੀਜ਼ ਆ ਗਈ ਚਣੇ। ਚਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਚਣੇ ਆਪਾਂ ਇਹਨਾਂ ਨੂੰ ਮਤਲਬ ਕਿ ਭਿਉਂਤੇ ਹੋਏ ਆ, ਇਹ ਭਿਉਂਤੇ ਹੋਏ ਚਣੇ ਹੁਣ ਇਹ ਪਾਵਾਂਗੇ ਇਹਨਾਂ ਨੂੰ।
ਹਾਂ, ਚਲੋ।
ਹਾਂ, ਵਿੱਚ ਆਪਾਂ ਚਣੇ ਰਲਾ ਲੈਣੇ।
ਨਰਮ ਨਰਮ ਹੋ ਗਈ।
ਲੋ ਬਾਬੇ, ਹੁਣ ਐਵੇਂ ਹੋ ਗਿਆ ਇਹ। ਤੇ ਹੁਣ ਇੱਕ ਚੀਜ਼ ਲਾਸਟ ਬਾਹਲੀ ਜ਼ਰੂਰੀ ਚੀਜ਼ ਆ ਜਿਹੜੀ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ, ਤੇ ਆਪਣੀ ਜਿਹੜੀ ਫੀਡ ਆ, ਠੀਕ ਹੈ, ਫੀਡ ਆਪਾਂ ਇਹਦੇ ਵਿੱਚ ਹੁਣ ਐਡ ਕਰਾਂਗੇ। ਲੋ ਜੀ, ਆਪਣੀ ਫੀਡ, ਤੇ ਹੁਣ ਆਪਾਂ ਇਹ ਐਡ ਕਰਾਂਗੇ ਇਹਦੇ ਵਿੱਚ। ਤੇ ਆਪਾਂ ਥੋੜੀ ਪਾਵਾਂਗੇ ਫੀਡ ਤਾਂ ਮਸ ਮੁੱਠੀ ਕੁ ਫੀਡ ਵਾਧੂ ਆ, ਦੇਖੋ ਮੁੱਠੀ ਕੁ ਫੀਡ। ਲੋ ਜੀ,
ਚੱਲ ਵਧੀਆ।
ਚਲੋ ਜੀ, ਹੁਣ ਆਪਣਾ ਇਹ ਮੀਲ ਤਿਆਰ ਹੋ ਗਿਆ। ਤੇ ਹੁਣ ਆਪਾਂ ਆਲੂ ਆ ਜਿਹੜੇ ਇਹ ਆਪਾਂ ਬਰੀਕ ਕਰ ਲੈਂਦੇ ਹਾਂ।
ਹੂੰ।
ਦੇਖੋ, ਆਲੂ ਆਪਾਂ ਹੱਥਾਂ ਨਾਲ ਇਹਨਾਂ ਨੂੰ ਐਂ ਕਰ ਲਾਂਗੇ ਬਰੀਕ, ਜਮਾ ਬਰੀਕ ਨਾਲ। ਇਹਦਾ ਦੇਖੀ ਪਾਪਾ ਭੱਜ ਭੱਜ ਖਾਣਗੇ ਇਹਨੂੰ ਤਾਂ।
ਹੋਰ ਭੱਜ ਭੱਜ ਦੇਖੀ ਕੀ ਖਾਣਗੇ ਭੱਜ ਕੇ।
ਹੋਰ ਲੋ ਵੀ ਗਾਇਸ, ਹੁਣ ਆਪਣਾ ਜਮਾ ਐ ਹੋ ਗਿਆ ਜਿਵੇਂ ਆਪਣਾ ਗੋਲ ਗੱਪੇ ਵਾਲਾ ਨਹੀਂ ਹੁੰਦਾ, ਜਮਾ ਗੋਲ ਗੱਪੇ ਵਾਲਾ ਹੋ ਗਿਆ, ਜਿਵੇਂ ਆਲੂ ਜਿਹੇ ਹੁੰਦਾ ਗੋਲ ਗੱਪੇ ਵਾਲਾ ਲਵੇ।
ਹਾਂ। ਹਾਂ, ਦੇਖੀ ਤੂੰ ਖਾਂਦੇ ਤਾਂ ਦੇਖੀ ਫਿਰ ਇਹਨੂੰ।
ਹਾਂ, ਇਹ ਦੇਖੋ ਜਮਾ ਹੁਣ ਐਵੇਂ ਹੋ ਗਿਆ।
ਹੂੰ।
ਇਹ ਦੇਖੋ ਜਮਾ ਨਹੀਂ ਛੱਡਦੇ ਹੁਣ ਇਹ, ਜਦ ਆਪਣਾ ਮੀਲ ਪੂਰਾ ਤਿਆਰ ਹੋ ਗਿਆ ਅੱਜ ਦਾ।
ਹੂੰ।
ਤੇ ਹੁਣ ਆਪਾਂ ਇਹਨਾਂ ਨੂੰ ਵਾਰੀ ਆ ਪਾਉਣ ਦੀ, ਹੁਣ ਆਪਾਂ ਮੀਲ ਪਾਉਣੇ ਇਹਨਾਂ ਨੂੰ, ਠੀਕ ਹੈ।
ਹਾਂ, ਚੱਲ। ਹੋਰ।
ਅੱਜ ਦੀ ਆਪਣੀ ਡਾਈਟ, ਇਹਨਾਂ ਲਈ ਡਾਈਟ ਜਮਾ ਦੇਸੀ ਡਾਈਟ ਆ ਯਾਰ।
ਠੀਕ ਹੈ ਜੀ। ਹਾਂ।
ਤੁਹਾਡੇ ਸਾਹਮਣੇ ਪਾਵਾਂਗੇ ਇਹਨਾਂ ਨੂੰ, ਦੇਖੋ ਕਿਵੇਂ ਭੱਜ ਭੱਜ ਖਾਣਗੇ। ਆਓ ਆਓ
ਮੈਂ ਤੂੰ ਤਾਂ ਦੇਖ ਮਾੜਾ ਜਾ ਹੁੰਦੀ ਆ ਆਈ ਨਾ।
ਆਓ ਆਓ, ਆਜੋ ਆਜੋ।
ਕੱਚੀ ਕਰੇ ਜਾਣ ਫੱਟੇ।
ਲੱਗ ਗਏ ਦੇਖੋ ਇਹ ਆਲੂ ਖਾਣ, ਦੇਖੋ
ਹਾਂ, ਇਹ ਤੂੰ ਮਾੜਾ ਜਿਹਾ ਤੂੰ ਆਪਾਂ ਉੱਠ ਖੜੇ ਫਿਰ ਪਰਵਾਹ ਹੀ ਕੋਈ ਨਹੀਂ ਇਹਨਾਂ ਨੂੰ।
ਹੈਂ,
ਹਾਂ, ਫਿਰ ਤਾਂ ਤੂੰ ਤੇ ਉੱਠ ਖੜਨਗੇ।
ਦੇਖੋ ਜੀ, ਆਜੋ ਆਜੋ, ਆਓ ਆਓ ਆਓ।
ਅੰਦਰ ਕਿਹੜਾ ਬੋਲਦਾ?
ਅੰਦਰ ਵੀ ਬੈਠਾ ਹੋਊ ਇੱਕ ਅੱਧਾ।
ਹਾਂ, ਅੰਦਰ ਬੋਲਦੇ।
ਇਹ ਕਹਿੰਦੇ ਹੋਣਗੇ ਇਹ ਪਤਾ ਨੀ ਕਿਹੜੀ ਵੈਰਾਈਟੀ ਹੈ ਨਾ ਐਤਕੀ ਨਵੀਂ। ਲੋ ਜੀ, ਆਪਣੇ ਚੂਚੇ ਖਾ ਰਹੇ ਆ ਹੁਣ ਪੂਰਾ ਮਸਤ ਹੋ ਗਏ। ਦੇਖੋ ਲੱਗੇ ਪਿਆ ਦਵਾ ਦਵਾ ਹੈ। ਦੇਖੋ ਆਪਣੀ ਮੁਰਗੀ ਬਹੁਤ ਭੈੜੀ ਹੈ ਇਹ।
ਆਹ ਦੇ ਥੋੜੇ ਉਹ ਦੋ ਤਿੰਨ ਬੈਠੇ ਤਾਂ ਹੈਗੇ।
ਲੈ ਆਓ ਪਾਪਾ, ਸਾਰਿਆਂ ਨੂੰ ਕੱਢ ਲਿਆ।
ਦੇਖੋ ਆਲੂ ਮਸਤ ਹੋ ਕੇ ਖਾ ਰਹੇ ਆ। ਇਹਨੂੰ ਮੈਂ ਪਾਣੀ ਵੀ ਧਰ ਦੇਣਾ। ਤੇ ਗਾਇਸ ਇਹਨੂੰ ਹੁਣ ਪਾਣੀ ਧਰਦੀ ਆਪਾਂ ਨਵਾਂ ਭਾਂਡਾ ਪਾਣੀ ਦਾ ਵੀ ਲੈ ਕੇ ਆਏ ਸੀ, ਵੱਡਾ ਭਾਂਡਾ। ਪਹਿਲਾਂ ਵਾਲੇ ਬਹੁਤ ਛੋਟੇ ਰਹਿ ਗਏ ਸੀ ਯਾਰ, ਅੱਧਾ ਤਾਂ ਡੋਲ ਦਿੰਦੇ ਸੀ ਪਿੰਜਰੇ ਵਿੱਚ ਨਾ, ਤੇ ਕੁਛ ਕੁ ਹੀ ਪੀਂਦੇ ਸੀ ਪਾਣੀ। ਤੇ ਜੋ ਮੈਂ ਤੜਕੇ ਦਾ ਲੱਗਦਾ ਤੇ ਆਏ ਸਾਰੇ ਪੀਂਦੇ ਸੀ, ਮਿੰਟ 'ਚ ਦੋ ਵੱਗ 'ਚ ਖਾਲੀ ਕਰ ਦਿੰਦੇ ਸੀ ਉਹ ਛੋਟੇ। ਤੇ ਆਹ ਦੇਖੋ ਹੁਣ ਟੌਰ ਨਾਲ ਲੱਗ ਰਹੇ ਆ। ਆਹ ਲੱਗ ਗਏ ਪਾਪਾ ਦੇਖ ਸਾਰੇ ਹਾਂ ਆਂਦੇ ਨਾ ਦਵਾ ਦਾ।
ਹਾਂ ਲੱਗ। ਹਾਂ, ਆਣਾ ਤਾਂ ਹੈ ਹੀ ਆ।
ਹੋਰ ਆਪਣੀਆਂ ਇਹ ਤਿੰਨ ਚਾਰ ਚੀਜ਼ਾਂ ਸੀ ਗਾਇਸ। ਪਹਿਲੇ ਹੋ ਗਏ ਆਲੂ, ਠੀਕ ਹੈ, ਦੂਜੇ ਚਣੇ, ਕੱਖ, ਤੇ ਇੱਕ ਚੀਜ਼ ਹੋਰ ਆਪਾਂ ਬਸ ਫੀਡ ਪਾਈ ਸੀ। ਚਾਰ ਕੁ ਚੀਜ਼ਾਂ ਨੇ ਇਹ ਸਾਰੀਆਂ, ਤੇ ਇਹ ਪਾਇਆ ਕਰੋ। ਦੇਖੋ ਗਰੋਥ ਬਹੁਤ ਛੇਤੀ ਹੋਊਗੀ ਇਹਨਾਂ ਨਾਲ ਆਪਣੇ ਚੂਚਿਆਂ ਦੀ, ਤੇ ਚੂਚੇ ਆਪਣੇ ਬਹੁਤ ਵਧੀਆ ਪਾਲਣਗੇ। ਆਹ ਦੇਖੋ ਖਾਂਦੇ ਹਨ। ਤੇ ਦੇਖੋ ਤੁਸੀਂ ਕਲਗੀ ਕੁਲਗੀ ਕਿਵੇਂ ਕੱਢ ਲਈ ਇਹਨਾਂ ਨੇ, ਦੇਖੋ ਕਿੰਨੇ ਜ਼ਿਆਦਾ ਵਧੀਆ। ਅੱਖਾਂ ਉੱਖਾਂ ਦੇਖੋ ਵੀ, ਕਰੋ ਚੈੱਕ, ਬਲੈਕ ਐਸਟ੍ਰੋਲੋਪ ਤੇ ਆਰ I R ਆਪਾਂ ਹੋਰ ਲੈ ਕੇ ਆਵਾਂਗੇ। ਇਹ ਬਹੁਤ ਜ਼ਿਆਦਾ ਭੈੜੇ ਵੀ ਛੋਟੇ ਸੀ ਇਹ ਥੋੜ੍ਹੇ ਜਿਹੇ, ਤਾਂ ਕਰਕੇ ਐਵੇਂ ਲੱਗ ਰਿਹਾ ਲੱਗ ਜੇ। ਤੇ ਫਿਰ ਵੀ ਇਹਨਾਂ ਦੇ ਬਰੋਬਰ ਆ ਗਏ। ਪੁਸ਼ਕੀਆਂ ਪਾਸ਼ਕੀਆਂ ਦੇਖੋ ਤੁਸੀਂ ਇਹਨਾਂ ਦੀਆਂ, ਸਵੇਰੇ ਐਂ ਹਿਲਦੀ ਹੁੰਦੀ ਇਹਨਾਂ ਦੀਆਂ ਪੁਸ਼ਕੀਆਂ। ਆਪਾਂ ਭਾਂਡਾ ਵੀ ਵੱਡਾ ਲਾਤਾ, ਇਹਦੇ 'ਚ ਲੋਡ ਵਧੀਆ ਲੱਗਦਾ ਹੈ। ਆਹ ਭਾਂਡਾ ਸਹੀ ਹੈ ਇਹਨਾਂ ਲਈ, ਪਹਿਲਾਂ ਵਾਲੇ ਛੋਟੇ ਸੀ।
ਇਹ ਹੈਗੀ ਜੀ, ਉਹ ਤਾਂ ਮਾੜੇ ਮਾੜੇ ਪਕੌੜੀਆਂ ਸੀ।
ਹਾਂ, ਉਹ ਮਾੜੀਆਂ ਮਾੜੀਆਂ ਕੌਲੀਆਂ ਜਿਹੀਆਂ ਸੀ।
ਹੂੰ।
ਆ ਜਮਾ ਸਹੀ ਆ। ਆਪਣੇ ਚੂਚੇ ਦੀ ਗਰੋਥ ਚੈੱਕ ਕਰੋ ਤੁਸੀਂ, ਦੇਖੋ ਪੁਸ਼ਕੀ ਪਾਸ਼ਕੀ ਪੂਰੀ ਵਧੀਆ ਆ ਗਈਆਂ ਘੈਂਟ। ਦੇਖੋ ਚੂਚੇ ਦਾ ਪੂਰੇ ਘੈਂਟ ਹੋਏ ਪਏ ਆ, ਦੇਖੋ ਹੁਣ ਮੈਂ ਉਡਾ ਕੇ ਦੇਖਦਾ ਮਾੜਾ ਜਿਹਾ। ਦੇਖੋ ਹੈਂ ਪੂਰੇ ਮਸਤ ਆ। ਆ ਦੇਖੋ, ਆ ਦੇ ਹੈ ਪੂਰੇ ਹੋਆ ਚਾਤਰ ਚਲਾਕ। ਤਾਂ ਜੱਟੋ ਕਿਵੇਂ ਲੱਗੇ ਤੁਹਾਨੂੰ ਆਪਣਾ ਬਲੌਗ? ਜੇਕਰ ਵਧੀਆ ਲੱਗਾ ਯਾਰ, ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਬੰਦੇ ਨਵੇਂ ਜੁੜ ਰਹੇ ਆਪਣੇ ਚੈਨਲ ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜੇ ਕੋਈ ਭਰਾ ਆਪਣਾ ਕੋਈ ਚੀਜ਼ ਪੁੱਛਣਾ ਚਾਹੁੰਦਾ ਜਾਂ ਕੁਝ ਦੱਸਣਾ ਚਾਹੁੰਦਾ ਤਾਂ ਪੁੱਛ ਸਕਦਾ ਤੇ ਦੱਸ ਸਕਦਾ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜਿਹੜੀ ਆਪਣੀ ਡਾਈਟ ਹੈ, ਹਫ਼ਤੇ 'ਚ ਇੱਕ ਜਾਂ ਦੋ ਵਾਰੀ ਕਰਦਿਆ ਕਰੋ ਦੁਪਹਿਰੇ ਟਾਈਮ। ਤੇ ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਬਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।